ਸਰ ਦੇਖੋ ਨਗਰ ਨਿਗਮ ਦੀ ਇੱਕੋ ਇੱਕ ਮਕਸਦ ਹੈਗਾ ਸ਼ਾਇਦਾ ਕਿ ਲੋਕਾਂ ਦੀ ਸੇਵਾ ਲਈ ਜਿੰਨਾ ਕੰਮ ਕਰ ਸਕੀਏ ਉਨਾ ਹੀ ਕਰਟ ਹੈ ਤੇ ਅੱਜ ਚਾਹੇ ਛੁੱਟੀ ਦਾ ਦਿਨ ਸੀਗਾ ਮਗਰ ਪ੍ਰਾਪਰਟੀ ਟੈਕਸ ਡਿਪਾਰਟਮੈਂਟ ਸਵੇਰ 9 ਵਜੇ ਤੋਂ ਲੈ ਕੇ ਹੁਣ 11:00 ਵੱਜ ਚੁੱਕੇ ਆ ਤੇ ਹਣ ਤੱਕ ਆਪਣੀ ਡਿਊਟੀ ਨਿਭਾ ਰਹੇ ਆ ਤੇ ਮੈਂ ਬਹੁਤ ਧੰਨਵਾਦ ਕਰਦਾ ਪ੍ਰਾਪਰਟੀ ਟੈਕਸ ਸਾਰੇ ਡਿਪਾਰਟਮੈਂਟ ਦਾ ਹੀ ਦੋਨੋਂ ਦੀਪ ਜੀ ਦਾ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਤੇ ਪਿਛਲੇ 2-3 ਮਹੀਨਿਆਂ ਤੋਂ ਦਿਨ ਰਾਤ ਇੱਕ ਕਰਕੇ ਜੋ ਟੈਕਸ ਕਲੈਕਸ਼ਨ ਇਹਨਾਂ ਨੇ ਕੀਤੀ ਹੈ ਓਟੀਐ ਸਕੀਮ ਦਾ ਜੋ ਫਾਇਦਾ ਲੋਕਾਂ ਨੂੰ ਦਿੱਤਾ ਇਹ ਬਹੁਤ ਸਲਾਹਤ ਦਾ ਯੋਗ ਹੈਗਾ ਐਡ ਕਿ ਜੋ ਹੈ ਰਿਕਾਰਡ ਬ੍ਰੇਕਿੰਗ ਟੈਕਸ ਕਲੈਕਸ਼ਨ ਹੋਈ ਹੈ ਤਕਰੀਬਨ ਅਪਰੋਕਸੀਮੇਟਲੀ 10 ਕਰੋੜ ਦੇ ਕਰੀਬ ਟੈਕਸ ਕਲੈਕਸ਼ਨ ਹੋਈ ਹੈ ਜੋ ਕਿ ਇਵੈਂਚੂਅਲੀ ਲੋਕਾਂ ਦੇ ਹੱਕ 'ਚ ਲੋਕਾਂ ਦੇ ਹਿੱਤ ਦੇ ਲਈ ਯੂਜ਼ ਹੋਣ ਵਾਲੀ ਹੈ ਇਸ ਚੀਜ਼ ਦੀ ਸਾਡੀ ਪੱਕੀ ਗਾਰੰਟੀ ਹੈ ਤਕਰੀਬਨ 13-14 ਕੈਂਪਸ ਅਕ੍ਰੋਸ ਦ ਸਿਟੀ ਲੱਗੇ ਸੀਗੇ ਜਿਨ੍ਹਾਂ ਨੇ ਜਾਗਰੂਕ ਵੀ ਕੀਤਾ ਪ੍ਰੋਫਿਟ ਟੈਕਸ ਦੇ ਓਟੀਐਸ ਨੂੰ ਲੈ ਕੇ ਤੇ ਜੋ ਕਾਰਪੋਰੇਸ਼ਨ ਆਫਿਸ ਆ ਉਸ ਤਰ੍ਹਾਂ ਲਗਾਤਾਰ ਕਾਊਂਟਰਸ ਲੱਗੇ ਹੋਏ ਸੀਗੇ ਮੇਰੇ ਖੁਦ ਦੇ ਆਫਿਸ 'ਚ ਵੀ ਅਸੀਂ ਇੱਕ ਕਾਊਂਟਰ ਲਗਾ ਰਿਹਾ ਸੀਗਾ ਜਿੱਥੇ ਅਸੀਂ ਸੀਨੀਅਰ ਸਿਟੀਜ਼ਨਸ ਨੂੰ ਕੇਟਰ ਕਰ ਰਹੇ ਸੀਗੇ ਹੈਲਪ ਕਰ ਰਹੇ ਸੀਗੇ ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀਗੇ ਕਿ ਜਿਹੜੇ ਸਾਡੇ ਸ਼ਹਿਰ ਦੇ ਸੀਨੀਅਰ ਸਿਟੀਜ਼ਨਸ ਹੈ ਉਹਨਾਂ ਨੂੰ ਲੰਬੀਆਂ ਲੰਬੀਆਂ ਲਾਈਨਾਂ 'ਚ ਲੱਗਣਾ ਪਵੇ ਤੇ ਤਕਲੀਫ ਸੈਨਿਕ ਹੋਵੇ ਉਹਦੇ ਲਈ ਅਸੀਂ ਸਪੈਸ਼ਲ ਆਪਣਾ ਇੱਥੇ ਆਫਿਸ 'ਚ ਕਾਊਂਟਰ ਲਗਾਇਆ ਸੀਗਾ ਤਾਂ ਕਿ ਅਸੀਂ ਉਹਨਾਂ ਨੂੰ ਇੱਥੇ ਬਿਠਾ ਕੇ ਚੰਗੀ ਤਰ੍ਹਾਂ ਹੈਲਪ ਕਰ ਸਕੀਏ ਤੇ ਉਹਨਾਂ ਦਾ ਪ੍ਰੋਫਿਟ ਟੈਕਸ ਭਰਾ ਸਕੀਏ ਜੋ ਆਪਣੀ ਜ਼ਿੰਮੇਵਾਰੀ ਦੇਖੋ ਸਮਝ ਰਹੇ ਹਨ ਉਹਨਾਂ ਦੀ ਜਿੰਨੀ ਵਾਦੋਵਾਦ ਹੋਵੇ ਮਦਦ ਕਰ ਸਕੀਏ ਉਹਨਾਂ 'ਕਾ ਮੇਰੇ ਸਭ ਕਿੰਨਾ ਸਟਾਫ ਲੱਗਿਆਗਾ ਇੱਥੇ ਦੱਸੇ ਜਰਾ ਬਾਹਰੋਂ ਵੀ ਜਿਹੜੇ ਕਿ ਬੁਆਇਸ ਗਰਲਸ ਬਾਹਰ ਉਹ ਜਿਹੜੇ ਕਿ ਰੇਨ ਪਿੰਡਾਂ ਚ ਉਹ ਵੀ ਹਲੇ ਤੱਕ ਇੱਥੇ ਨਹੀਂ ਕਿ 11 ਵੱਜ ਚੁੱਕੇ ਨੇ ਦੇਖੋ ਜੀ ਬਹੁਤ ਹੀ ਐਪਰੀਸ਼ੀਏਟ ਕਰਦੇ ਆਪਾਂ ਉਸ ਗੱਲ ਨੂੰ तकरीबन 35-40 ਜਨਰਲ ਦਾ ਜੋ ਸਟਾਫ ਹੈ ਉਹ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਬਹੁਤ ਮਿਹਨਤ ਕਰ ਰਿਹਾ ਹੈ ਆਪਾਂ ਵੇਖੋ ਅੱਜ ਤੱਕ ਕਈ ਐਸੇ ਮੌਕੇ ਆਏ ਆ ਜਦੋਂ ਆਪਾਂ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਨੂੰ ਨਿੰਦਿਆ ਵੀ ਆਇਆ ਜਾਂ ਫਿਰ ਉਹਨਾਂ ਨੂੰ ਇਹ ਵੀ ਕਹਿ ਵੀ ਇਹ ਕੰਮ ਨਹੀਂ ਕਰਦੇ ਆ ਕੇਟਰ ਨਹੀਂ ਕਰਦੇ ਮਗਰ ਐਸ ਕੀ ਜਦੋਂ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਬੰਦ ਹੈ ਉਦੋਂ ਵੀ ਅਸੀਂ ਮਾਤੜਕੇ ਬਠਿੰਡੇ ਸ਼ਹਿਰ ਦੇ ਵਸਨੀਕਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਵੇ ਕਿਉਂਕਿ ਉਹਨਾਂ ਨੇ ਆਪਣੀ ਡਿਊਟੀ ਸਮਝੀ ਤੇ ਆਪਣੇ ਵਰਕ ਆਵਰਸ ਤੋਂ ਬਾਅਦ ਵੀ ਇੱਥੇ ਬੈਠ ਕੇ 11-12 ਵਜੇ ਤੱਕ ਜੋ ਕੰਮ ਕਰ ਰਹੇ ਹੈ ਆਪਣੇ ਘਰਾਂ ਨੂੰ ਛੱਡ ਕੇ ਆਪਣੇ ਪਰਿਵਾਰ ਨੂੰ ਛੱਡ ਕੇ ਮੇਰੇ ਮਾਇਨੇ ਚ ਬਹੁਤ ਵੱਡੀ ਗੱਲ ਹੈ ਤੇ ਮੇਰੀ ਨਜ਼ਰਾਂ ਚ ਬਹੁਤ ਇੱਜ਼ਤ ਇਹਨਾਂ ਦੀ ਮਦਦ ਦੀ ਮੇਰੇ ਸਾਹਿਬ ਵੀ ਇਹ ਗੱਲ ਕੀਤੀ ਜਾਵੇ ਕਿੰਨੇ ਕਾਊਂਟਰ ਲੱਗੇ ਹੈਗੇ ਤੇ 2 ਮਿੰਟ ਤੁਸੀਂ ਪਹਿਲਾਂ ਲੋਕਾਂ ਨੂੰ ਦਿੱਤੇ ਹੈਗੇ ਲੋਕ ਹਲੇ ਵੀ ਅਵੇਟ ਨਹੀਂ ਹੋ ਰਹੇ ਅੱਜ ਵੀ ਰਾਸ਼ਪੁਰਾ ਸੀ ਕੱਲ ਵੀ ਰਾਤ ਸੀਗਾ ਕਾਫੀ ਲੋਕਾਂ ਨੇ ਭਰੇ ਨੇ ਪਰ ਹਾਲੇ ਕੁਝ ਲੋਕ ਰਹਿੰਦੇ ਨੇ ਕੀ ਕਹਿਣਾ ਚਾਹੁੰਦੇ ਸਰ ਅਸੀਂ ਵਕਤ ਤੋਂ ਵਕਤ ਜਿੰਨਾ ਆਪਣੇ ਤੁਹਾਡੇ ਭਰਾਵਾਂ ਦੇ ਰਾਹੀਂ press ਤੇ ਰਾਹੀਂ ਚਾਹੇ ਪੇਪਰ ਮੀਡੀਆ ਹੋਵੇ ਚਾਹੇ ਡਿਜੀਟਲ ਮੀਡੀਆ ਹੋਵੇ ਉਹਨਾਂ ਦੇ ਰਾਹੀਂ ਮੈਸੇਜ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਅਸੀਂ ਵੱਖ-ਵੱਖ ਏਰੀਆਸ 'ਚ ਕੈਂਪਸ ਵੀ ਲਗਾਏ ਤਾਂ ਕਿ ਲੋਕ ਜਾਗਰੂਕ ਹੋਣ ਤੇ ਲੋਕਾਂ ਨੇ ਬਹੁਤ ਅੱਛਾ ਰਿਸਪੌਂਸ ਵੀ ਦਿੱਤਾ ਮੇਰੇ ਖਿਆਲ ਨਾਲ ਪਹਿਲਾਂ ਕਦੇ ਜਦੋਂ OTS ਸਕੀਮ ਆਈ ਸੀਗੀ ਉਦੋਂ ਇੰਨੀ ਟੈਕਸ ਕਲੈਕਸ਼ਨ ਨਹੀਂ ਹੋਈ ਸੀ ਕਿ ਮੈਨੂੰ ਲੱਗਦਾ ਇਸ ਦੀ 50% ਹੀ ਕਦੇ ਟੈਕਸ ਕਲੈਕਸ਼ਨ ਹੋਈ ਹੋਵੇ ਤੇ 4 ਕਰੋੜ ਦੇ ਕਰੀਬ ਕਦੇ ਟੈਕਸ ਕਲੈਕਸ਼ਨ ਹੋਈ ਸੀ ਪਿਛਲੇ ਓਟੀਆ ਸਕੀਮ ਚ ਮਗਰ ਹੁਣ ਜੇ ਆਪਾਂ ਦੇਖੀਏ ਤਾਂ ਰਿਕਾਰਡ ਬ੍ਰੇਕਿੰਗ ਟੈਕਸ ਕਲੈਕਸ਼ਨ ਹੈਗੀ ਹੈ ਜੋ 10 ਕਰੋੜ ਦੇ ਕਰੀਬ ਜੋ ਹੋਈ ਹੈ ਇਹ ਲੋਕਾਂ ਦੇ ਵਿੱਚ ਜਾਗਰੂਕਤਾ ਆਈ ਕਿ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ ਜੋ ਹੈ ਉਹਨਾਂ ਨੇ ਸਮਝੀ ਤਾਂ ਹੀ ਉਹ ਕਰਕੇ ਇਹ ਪੋਸੀਬਲ ਹੋਇਆ ਤੇ ਇਸ ਚੀਜ਼ ਲਈ ਮੈਂ ਦੁਬਾਰਾ ਤੋਂ ਮੈਂ ਤੁਹਾਡੇ ਸਾਰਿਆਂ ਦੇ ਚੈਨਲ ਦੇ ਰਾਹੀਂ ਮਾਧਿਮ ਦੇ ਰਾਹੀਂ ਮੈਸੇਜ ਦੇਣਾ ਚਾਹਨਾ ਹੈ ਕਿ ਅਸੀਂ ਇਸ ਚੀਜ਼ ਦੀ ਗਾਰੰਟੀ ਲੈਂਦੇ ਹਾਂ ਕਿ ਜਿਹੜਾ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੀ ਤੇ 10 ਕਰੋੜ ਜੋ ਕਲੈਕਟ ਕਰਕੇ ਕਾਰਪੋਰੇਸ਼ਨ ਦੀ ਝੋਲੀ ਚ ਪਾਇਆ ਹੈ ਉਹ ਮੈਂ ਗਾਰੰਟੀ ਦਿੰਦਾ ਕਿ ਤੁਹਾਡੀ ਸੇਵਾ ਦੇ ਵਿੱਚ ਹੀ ਲੱਗੇਗਾ ਤੇ ਵੱਧ ਤੋਂ ਵੱਧ ਜਿੱਥੇ ਬਰਤਿੰਡੇ ਸ਼ਹਿਰ ਦਾ ਬੈਨੀਫਿਟ ਹੋ ਸਕੇ ਉਸੇ ਏਰੀਆਸ 'ਚ ਇਸ ਫੰਡ ਨੂੰ ਅਲੋਕੇਟ ਕੀਤਾ ਜਾਵੇ ਮੇਰ ਸਾਹਿਬ ਕੜੀ ਦੇ ਵਿੱਚ 11 ਸਵਾ 11 ਬਚ ਚੁੱਕੇ ਨੇ ਕਿ ਹੁਣ ਕਿੰਨਾ ਟਾਈਮ ਅੱਗੇ ਹੋਰ ਡਿਊਟੀ ਔਨ ਰਹਿਣੀ ਹੈ ਇਹਨਾਂ ਦੀ ਤੇ ਇਹਨਾਂ ਦੀ ਖਾਣ ਪੀਣ ਦੀ ਜਿਹੜੀ ਵਸਤ ਹੈ ਉਹ ਕੀ ਸਰ ਦੇਖੋ ਜੋ ਸਾਨੂੰ ਸਰਕਾਰ ਵੱਲੋਂ ਰੈਗੂਲੇਸ਼ਨਸ ਆਈਆਂ ਸਿਗੀਆਂ ਹਦਾਇਤਾਂ ਆਈਆਂ ਸਿਗੀਆਂ ਉਹ ਇਹ ਸਿਗੀਆਂ ਕਿ 31 7 2025 ਤੱਕ ਇਹ ਟੈਕਸ ਦੀ ਓਟੀਆ ਸਕੀਮ ਜੋ ਹੈ ਚੱਲੇਗੀ ਤੇ ਸਾਡੇ ਸਟੂਡੈਂਟ ਸਾਫ ਦੋਨੋਂ ਪ੍ਰਤੀਭਾ ਨੇ ਇੰਨੀ ਮਿਹਨਤ ਕੀਤੀ ਤੇ ਆਪਣੇ ਸਟਾਫ ਦੀ ਹੌਸਲਾ ਵਜਾਈ ਕੀਤੀ ਕਿ ਅੱਜ 12 ਵਜੇ ਤੱਕ ਜਦੋਂ ਤੱਕ 1 ਤਰੀਕ ਚੜ੍ਹਦੀ ਨਹੀਂ ਉਦੋਂ ਤੱਕ ਸਟਾਫ ਇੱਥੇ ਕੰਮ ਕਰ ਰਿਹਾ ਤੇ ਲੋਕਾਂ ਦੀ ਸਹੂਲਤ ਲਈ ਕੰਮ ਕਰ ਰਿਹਾ ਤੇ ਮੈਂ ਉਹਨਾਂ ਦਾ ਬਹੁਤ ਐਪਰੀਸ਼ੀਏਟ ਕਰਦਾ ਤੇ ਉਹਨਾਂ ਦੇ ਖਾਣ ਪੀਣ ਲਈ ਦੇਖੋ ਜਿੰਨਾ ਐਪਰੀਸ਼ੀਏਟ ਕੀਤਾ ਜਾਵੇ ਉਹਨਾਂ ਘੱਟ ਮਗਰ ਅਸੀਂ ਆਪਣੇ ਵੱਲੋਂ ਜਿੰਨਾ ਯੋਗਦਾਨ ਪਾ ਸਕੀਏ ਜੇ ਇਹੇ ਆਫਿਸ 'ਚ ਬੈਠ ਕੇ ਇੱਥੇ ਕੰਮ ਕਰ ਸਕਦੇ ਆ ਆਪਣੇ ਪਰਿਵਾਰ ਨੂੰ ਛੱਡ ਕੇ ਤੇ ਅਸੀਂ ਕਿਉਂ ਨਹੀਂ ਆ ਸਕਦੇ ਅਸੀਂ ਆ ਕੇ ਇਹਨਾਂ ਲਈ ਥੋੜੀ ਬਹੁਤ ਰੀਫਰੈਸ਼ਮੈਂਟਸ ਜੋ ਹੈ ਆਪਣੇ ਵੱਲੋਂ ਲੇ ਕੇ ਮੇਰਾ ਸਭ ਜੀ ਲਾਸਟ ਸਵਾਲ ਹੈ ਮੇਰਾ 1 ਅਗਸਤ ਤੁਸੀਂ ਕਹਿ ਰਹੇ ਹੋ ਦਿਨ ਚੜਦਾ ਹੈਗਾ ਤੇ ਜਿਹੜਾ ਬੰਦਾ ਪ੍ਰਾਪਰਟੀ ਟੈਕਸ ਭਰਨ ਆਊਗਾ ਕਿ ਉਹਨਾਂ ਤੋਂ ਕੀ ਕੀ ਡਾਕੂਮੈਂਟਸ ਲਿੱਤੇ ਜਾਣੇ ਕਿੰਨਾ ਕੁ ਫਾਈਨ ਲੱਗੂਗਾ ਜੇ ਜੋ ਜੋ 1 ਅਗਸਤ ਤੋਂ ਜੋ ਪੈਨਲਟੀ ਦੀ ਸਹੂਲਤ ਸੀਗੀ ਉਹ 100% ਸੀਗੀ ਹੁਣ 50% ਰਹਿ ਜਾਏਗੀ 1 ਅਗਸਤ ਤੋਂ ਲੈ ਕੇ ਮਗਰ ਹੁਣ ਵੀ देर ਨਹੀਂ ਹੋਈ ਤੁਹਾਡੇ ਕੋਲ 50% ਪੈਨਲਟੀ ਵੇਵ ਆਫ ਹੈਗੀ ਹੈ ਅਜੇ ਵੀ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨਾ जान, जान, कि ਆਪਣੀ ਜ਼ਿੰਮੇਵਾਰੀ ਸਮਝੀ ਜਾਵੇ ਤੇ ਵੱਧ ਤੋਂ ਵੱਧ ਆ ਕੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਦੀ ਜੋ ਮਿਹਨਤ ਕਰ ਰਹੇ ਹਨ ਉਹਨਾਂ ਨੂੰ ਫੁੱਲ ਚੜਾਏ ਜਾਣ ਪਾਏਗਾ ਤੇ ਉਹਨਾਂ ਦੀ ਜੋ ਮਿਹਨਤ ਹੈ ਉਹਨੂੰ ਸਫਲ ਕੀਤਾ ਜਾਵੇ ਆਪਣਾ ਟੈਕਸ ਪੇ ਕਰਕੇ ਕਿਉਂਕਿ ਇਹ ਆਪਣੀ ਸਹੂਲਤ ਵਾਸਤੇ ਹੀ ਬੈਠੇ ਆਪਣੀ ਸੇਵਾ ਵਾਸਤੇ ਹੀ ਬੈਠੇ ਹੈ ਤੇ ਮੈਂ ਦੁਬਾਰਾ ਤਾਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਹਜੇ ਵੀ ਰੇਟ ਨਹੀਂ ਹੋਇਆ ਤੁਹਾਡੇ ਕੋਲ ਅਜੇ ਵੀ 50% ਡੇਵ ਆਫ ਹੈ ਤੇ ਤੁਸੀਂ ਪਲੀਜ਼ ਆਓ ਤੇ ਵੱਧ ਤੋਂ ਵੱਧ ਅ ਸਪੈਕਸਲੀ ਜੋ ਹੈ ਪਰਫਾਈਲ ਕਰੋ ਮੇਰ ਸਾਹਿਬ ਇਹ ਕਿੰਨੇ ਟਾਈਮ ਦੇ ਅੰਦਰ 10 ਕਰੋੜ ਇਕੱਠਾ ਹੋਇਆ ਹੈ ਜੀ ਕਿੰਨੇ ਮਹੀਨੇ ਦੇ ਅੰਦਰ ਜਾਂ ਜਦੋਂ ਤੋਂ ਟੈਕਸ ਕਲੈਕਸ਼ਨ ਦੀ ਸਕੀਮ 4G ਸਕੀਮ ਨਿਕਲੀ ਹੈ ਪਿਛਲੇ 3 ਮਹੀਨੇ ਤੋਂ ਉਦੋਂ ਤੋਂ ਹੀ ਇਹ 10 ਕਰੋੜ ਇਕੱਠਾ ਹੋਇਆ ਬਟ ਇੱਕ ਬੜੀ ਵਧੀਆ ਗੱਲ ਇਹ ਹੈ ਕਿ ਅੱਜ ਦੇ ਦਿਨ ਹੀ ਤਕਰੀਬਨ 3.5 ਦਿਨ ਕਰੋੜ ਇਕੱਠਾ ਮੇਰ ਸਾਹਿਬ ਜਿਹੜੇ ਸਟਾਫ ਲੱਗੇ ਡਿਊਟੀ ਤੇ ਕਰ ਰਹੇ ਨੇ ਲੱਗੇ ਹੋਏ ਨੇ ਜੀ ਇਹ ਆਪਣੇ ਬਠਿੰਡੇ ਵਿੱਚ ਹੀ ਸਿਰਫ ਨਗਰ ਨਿਗਮਾਂ ਦੀ ਡਿਊਟੀ ਲੱਗੀ ਹੋਈ ਹੈ ਕਿ ਬਾਹਰ ਹੋਰ ਪੰਜਾਬ ਦੇ ਹੋਰ ਵੀ ਥਾਵਾਂ ਤੇ ਲੱਗੀ ਹੈ ਪਰ ਮੈਨੂੰ ਤਾਂ ਲੱਗਦਾ ਹੈ ਕਿ ਬਠਿੰਡਾ ਇੱਕ ਲਾਫਤੀ ਹੈ ਅਸੀਂ ਨਗਰਨੇ ਕਾ ਮੈਂ ਜਿਹੜੀ ਇੰਨੀ ਮਿਹਨਤ ਕਰ ਰਹੀ ਹੈ ਸੋਸ਼ਲ ਸਕੀਮ ਨੂੰ ਲੈ ਕੇ ਤੇ ਮੈਨੂੰ ਲੱਗਦਾ ਹੈ ਜੇ ਪੂਰੇ ਪੰਜਾਬ ਚ ਰਿਕਾਰਡ ਬ੍ਰੇਕ ਕਰੇਗੀ ਇਸ ਸਕੀਮ ਜੋ ਹੈ ਪ੍ਰਦੀਪ ਜੀ ਤੁਹਾਡੇ ਤੋਂ ਸਵਾਲ ਹੈ ਮੇਰਾ ਤੁਹਾਨੂੰ ਕਾਫੀ ਸਾਲ ਹੋ ਗਏ ਇੱਥੇ ਕੰਮ ਕਰਦੇ ਕਦੇ ਹੋਇਆ ਇਸ ਤਰ੍ਹਾਂ ਵੀ ਡਿਊਟੀ ਇੰਨੀ ਵੱਡੀ ਹੋਵੇ ਤੇ ਇੰਨੀ ਡਿਊਟੀ ਕਦੇ ਹਾੜ ਨਹੀਂ ਹੋਈ ਪਹਿਲਾਂ ਇਸ ਤਰ੍ਹਾਂ ਲੋਕਾਂ ਨੇ ਬਹੁਤ ਕੋਆਪਰੇਟ ਕੀਤਾ ਲੋਕਾਂ ਨੇ ਬਹੁਤ ਕੋਆਪਰੇਟ ਕੀਤਾ ਹਾਂ ਲੋਕਾਂ ਦਾ ਬਹੁਤ ਵੱਡਾ ਸਾਥ ਸੀਗਾ ਪਰ ਇੰਨੀ ਕਲੈਕਸ਼ਨ ਅਜ ਤੱਕ ਅਸੀਂ ਕਦੇ ਨਹੀਂ ਦੇਖੀ ਹੋਤੀ ਐ ਇਸ ਬਹੁਤ bari ਆਈ ਐ ਹਾਂ ਫਸਟ ਟਾਈਮ ਇੰਨੀ ਕਲੈਕਸ਼ਨ ਆਈ ਐ ਤਕਰੀਬਨ ਪਰਨਾ ਇਹ ਹੁੰਦਾ ਸੀ 3 ਕੋਰ ਰੁਪਈਆ ਸਾਡੇ ਕੋਲ ਜਿਹੜਾ ਹੈਗਾ ਜਿਹੜਾ ਡਿਵਰ ਆ ਉਹ ਆਇਆ 7 ਕੋਰ ਰੁਪਈਆ ਜਿਹੜਾ ਹੈਗਾ ਲੋਕਾਂ ਦਾ ਬਕਾਇਆ ਹੈ ਇਹਦੇ ਵਿੱਚ ਰੀਅਰ ਜਿਹਦੇ ਵਾਸਤੇ OTS ਆਈ 7 ਕੋਰ ਰੁਪਈਆ ਅਜ ਤੱਕ ਕਦੇ ਰੀਅਰ ਆਇਆ ਨਹੀਂਗਾ ਫਸਟ ਟਾਈਮ ਹੈ ਇਹ ਰੀਅਰ ਕੱਲ ਇੱਕ ਥ੍ਰੀ ਸਰਵਰ ਦੇ ਦੁਆਰਾ ਨੇ ਫਸਟ ਟਾਈਮ ਆਇਆ ਕੱਲ ਇੱਕ ਤਰੀਕ ਹੈ ਲੋਕ ਆਣਗੇ ਕੀ ਕੀ ਡਾਕੂਮੈਂਟਸ ਲੈ ਕੇ ਆਉਣ ਤੁਹਾਡੇ ਕੋਲ ਕਈਆਂ ਨੂੰ ਨਹੀਂ ਪਤਾ ਇਸ ਬਾਰੇ ਡਾਕੂਮੈਂਟਸ ਤੇ ਫਾਰਮ ਚਾਟੇ ਕੋਲੇ ਫਾਰਮ ਅਸੀਂ ਫਿਲ ਕਰਕੇ ਦਿੰਨੇ ਆ ਜਿਨ੍ਹਾਂ ਨੇ 13 14 ਦਾ ਭਰਨਾ ਉਹਨਾਂ ਦਾ ਇੱਕ ਆਧਾਰ ਕਾਰਡ ਇੱਕ ਰਜਿਸਟਰੀ ਜਿਹੜਾ 14 15 ਦਾ ਉਹਨਾਂ ਦਾ ਕੁਛ ਨਹੀਂ ਸਿੰਪਲ ਫਾਰਮ ਆ ਅਸੀਂ ਲਵਾਂਗੇ 13 14 ਦਾ ਫਾਰਮ ਵੀ ਅਸੀਂ ਲਵਾਂਗੇ ਅਸੀਂ ਫਿਲ ਕਰਾਂਗੇ ਬਾਹਰ ਪਬਲਿਕ ਨੂੰ ਜਾਣ ਦੀ ਜ਼ਰੂਰਤ ਨਹੀਂ ਹੈ 프리 ਆਫ ਕਾਸਟ ਫਾਰਮ ਭਰੇ ਜਾਂਦੇ ਆ ਅੰਦਰ ਕਰੈਕਟ ਫਾਰਮ ਭਰੇ ਜਾਂਦੇ ਆ ਜੇ ਕੋਈ ਬਾਹਰੋਂ ਕਰਵਾਉਂਦਾ ਬਾਹਰਲੇ ਲੋਕ ਜੁੜੇ ਹੋਏ ਆ ਕਈ ਵਾਰੀ ਗਲਤ ਫਾਰਮ ਭਰ ਦਾਂਦੇ ਆ ਉਹ ਸਾਨੂੰ ਵੀ ਪ੍ਰੋਬਲਮ ਆਉ ਕੰਪਿਊਟਰ ਤੇ ਅਪਲੋਡ ਨਹੀਂ ਹੁੰਦਾ ਉਹ ਫਾਰਮ ਉਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਕਰੈਕਟ ਨਹੀਂ ਹੁੰਦੀ ਤੁਸੀਂ ਪਬਲਿਕ ਨੂੰ ਹੀ ਕਹਨੇ ਆ ਕਿ ਮੈਕਸਿਮਮ ਫਾਰਮ ਦਫਤਰ ਦੇ EMPLOYEES ਤੋਂ ਹੀ ਭਰੇਗਾ ਥੈਂਕ ਯੂ